ਤੇ ਜਿਹੜੀ ਚੈਕਿੰਗ ਹੈ ਮਾਨਜੋਗ ਐਸਐਸਪੀ ਸਾਹਿਬ ਗੁਰਦਾਸਪੁਰ ਦੇ ਹੁਕਮ ਤੇ ਜਿਹੜੇ ਵੀ ਲੜਕੀਆਂ ਦੇ ਕਾਲਜ ਤੇ ਸਕੂਲ ਹੈ ਉਹਨਾਂ ਦੇ ਨੇੜੇ ਜਿਹੜੀ ਸਪੈਸ਼ਲ ਲਾਕਾਬੰਦੀ ਕਰਵਾਈ ਗਈ ਹੈ ਤਾਂ ਕਿ ਜਿਹੜੇ ਇਹ ਜਿਹਨੂੰ ਆਪਾਂ ਪੰਜਾਬੀ ਦੇ ਸਟੈਂਡਰਡ ਟਾਈਪ ਕਹ ਰਹੇ ਆ ਜਿਹੜੇ ਫੋਕਰਾ ਟਾਈਪ ਮੁੰਡੇ ਜਿਹੜੇ ਗੇੜੀਆਂ ਮਾਰਦੇ ਸੀ ਉਹਨਾਂ ਦੀ ਸਪੈਸ਼ਲ ਚੈਕਿੰਗ ਲਈ ਇਹ ਨਾਕਾਬੰਦੀ ਕਰਾਈ ਗਈ ਹੈ ਤੇ ਅੱਗੇ ਵੀ ਜਾਰੀ ਰਹੂਗੀ ਜਿਹੜੀ ਇਹ ਟਾਈਮ ਬੇ ਟਾਈਮ ਜਿਹੜੀ ਹੈ ਸਵੇਰਿੰਗ ਦੀ ਇਵਨਿੰਗ ਜਿਹੜੀ ਹੈ ਬਿਨਾ ਕੋਈ ਪ੍ਰੀਅਰ ਇਨਫੋਰਮੇਸ਼ਨ ਤੋਂ ਕਿਸੇ ਵੀ ਟਾਈਮ ਨਾਕਾਬੰਦੀ ਜਿਹੜੀ ਆ ਉਹ ਕੀਤੀ ਜਾਊਗੀ। ਬਾਰਨਿੰਗ ਦੇ ਕੇ ਛੱਡਿਆ ਜਾ ਰਿਹਾ ਜਾਂ ਚਲਾਣ ਨਹੀਂ। ਨਹੀਂ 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 ਵਾਰਨਿੰਗ ਕੋਈ ਨਹੀਂ ਹੁੰਦੀ ਹੈਗੀ। ਜੇ ਤਾਂ ਜੋ ਜੁਰਮ ਹੋਊਗਾ ਉਹਦਾ ਚਲਾਣ ਹੋਊਗਾ। ਵਾਰਨਿੰਗ ਪਹਿਲਾਂ ਦੇ ਦਿੱਤੀਆਂ ਸਾਰਿਆਂ ਨੂੰ। ਵਾਰਨਿੰਗ ਵਾਲਾ ਟਾਈਮ ਖਤਮ। ਇਹ ਮੋਡੀਫਾਈ ਜਿਹੜੇ ਜਿਹੜੇ ਮੋਡੀਫਾਈ ਸਾਇਲੈਂਸਰ ਹੈਗੇ ਬੁਲੇਟ ਦੇ ਉਹਨਾਂ ਦੇ ਸਾਇਲੈਂਸਰ ਵੀ ਲਵਾਏ ਜਾ ਰਹੇ ਹੈ ਤੇ ਉਹਨਾਂ ਦਾ ਚਲਾਣ ਨਹੀਂ ਦਿੱਤਾ ਜਾ ਰਿਹਾ। 4 ਵੀ ਲੈ 2 ਵੀ ਦੇ ਦੋਨਾਂ ਵਾਸਤੇ। ਇਹ ਉਹ ਤਾਂ ਸਾਰਿਆਂ ਲਈ ਹੈ। ਜਿਹੜਾ ਬੋਲੰਡ ਦਾ ਸਪੈਸ਼ਲ ਇੱਕ ਕੈਂਪੇਨ ਚਲਾਈ ਸੀਗੀ ਵੀ ਜਿਹੜੇ ਪਟਾਕੇ ਵਜਾਂਦੇ ਆ ਉਹ ਪਟਾਕਿਆਂ ਕਾਰਨ ਜਿਹੜਾ ਹੈਗਾ ਉਹਨਾਂ ਦੇ ਸਲੈਂਸਰ ਲਵਾਏ ਜਾ ਰਹੇ ਨੇ ਜਿਹੜਾ ਪਟਾਕੇ ਵਜਾਂਦੇ ਕਿੰਨਾ ਚਲਾਉਣੇ ਰਹਿੰਦੇ ਸਲੈਂਸਰ ਦਾ ਜਿਹੜਾ ਚਲਾਨ ਹੈ ਇਹ ਮੀਨਿਮਮ 5000 ਰੁਪਏ ਕੋਈ ਡਿਸਪੋਜੀਟ ਕੀਤਾ ਜਾਣਾ ਹੈ ਹਾਂਜੀ ਉਹ ਸਾਰੇ ਅਸੀਂ ਇਕੱਠੇ ਕਰ ਰਹੇ ਹਾਂ ਜਿੰਨੇ ਵੀ ਸਾਰੇ ਥਾਣਿਆਂ 'ਚ ਇਹ ਕੈਂਪੇਨ ਚਲਾਈ ਹੈ ਬਰਦਾਸ਼ਤ ਤੇ ਉਹ ਹੁਣੇ ਅਸੀਂ ਇੱਕ ਜਗ੍ਹਾ ਇਕੱਠੇ ਕਰਕੇ ਤੁਹਾਨੂੰ ਮੈਸੇਜ ਦੇਵਾਂ ਉਹ ਸਾਰੇ ਜਿਹੜੇ ਜਿੰਨੇ ਵੀ ਬੋਲਟ ਦੇ ਵਿੱਚ ਸਾਇਲੈਂਸਰ ਲਵਾਏ ਸੀ ਉਹ ਸਾਰੇ ਅਸੀਂ ਡਿਸਟਰੋਏ ਕਰਨੇ ਉਹ ਤੁਹਾਨੂੰ ਉੱਥੇ ਬੁਲਾਵਾਂ ਕੀ ਤਾੜਨਾ ਹੀ ਹੋਣਾ ਬਾਜਣਾ ਤਾੜਨਾ ਇਹੀ ਹੈ ਜੀ ਵੀ ਆਪਣਾ ਕੰਮ ਕਰੋ ਜਿਹੜਾ ਕਰਨਾ ਹੈਗਾ ਇਹ ਜਿਹੜਾ ਗੇੜੀਆਂ ਮਾਰਨ ਵਾਲਾ ਕੰਮ ਉਹਨੂੰ ਬੰਦ ਕਰੋ